ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਸਵੇਰੇ ਨੌਂ ਵਜੇ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਰਹੀ ਹੈ। ਘੱਗਰ ਬਾਰੇ ਖਬਰਾਂ ਤੁਹਾਡੇ ਤੱਕ ਪਹੁੰਚ ਗਈਆਂ ਹੋਣਗੀਆਂ। ਕੁਝ ਕੁ ਗੱਲਾਂ ਤੁਹਾਡੇ ਨਾਲ ਰੱਖਣੀਆਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਘੱਗਰ ਦੇ ਵਿੱਚ ਜ਼ਿਆਦਾ ਪਾਣੀ ਆ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਕਿ ਜਿੰਨਾ ਪਾਣੀ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਸੀ ਓਨਾ ਪਾਣੀ ਆ ਰਿਹਾ ਹੈਗਾ। ਗੱਲ ਕੀ ਵਾਪਰੀ ਆ ਕਿ ਅੱਜ ਅੱਧੀ ਰਾਤ ਤੋਂ ਬਾਅਦ ਉੱਤਰੀ ਹਰਿਆਣੇ ਦੇ ਕਈ ਜ਼ਿਲ੍ਹਿਆਂ 'ਚ, ਉੱਪਰ ਹਿਮਾਚਲ ਦੇ ਸਿਰਮੌਰ ਜ਼ਿਲ੍ਹੇ 'ਚ ਤੇ ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਸੌ ਮਿਲੀਮੀਟਰ ਤੋਂ ਜ਼ਿਆਦਾ ਮੀਂਹ ਪੈ ਗਿਆ। ਕਈ ਥਾਵਾਂ ਤੇ ਹੋ ਸਕਦਾ ਡੇਢ ਸੌ ਮਿਲੀਮੀਟਰ ਤੋਂ ਵੀ ਵੱਧ ਪਾਣੀ ਪਿਆ ਹੋਵੇ। ਉਹਦੇ ਨਾਲ ਘੱਗਰ ਦੇ ਵਿੱਚ ਵੀ ਪਾਣੀ ਆ ਗਿਆ, ਟਾਂਗਰੀ ਦੇ ਵਿੱਚ ਵੀ ਪਾਣੀ ਆ ਗਿਆ ਤੇ ਹੋ ਸਕਦਾ ਮਾਰਕੰਡਾ ਦੇ ਵਿੱਚ ਵੀ ਪਾਣੀ ਆ ਗਿਆ ਹੋਣਾਗਾ। ਅੰਬਾਲੇ ਜ਼ਿਲ੍ਹੇ ਦੇ ਵਿੱਚ ਤਾਂ ਛੁੱਟੀ ਕਰਤੀ ਟਾਂਗਰੀ ਦੇ ਕਿਨਾਰੇ ਕਿਨਾਰੇ ਸਕੂਲਾਂ ਨੂੰ, ਤੇ ਘੱਗਰ ਦੇ ਨਾਲ ਲੱਗਦੇ ਜਿਹੜੇ ਇਲਾਕੇ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ, ਉੱਥੇ ਜਿਹੜੇ ਨਾਲ ਪਿੰਡ ਨੇ ਘੱਗਰ ਦੇ, ਉਹਨਾਂ ਪਿੰਡਾਂ ਨੂੰ ਪ੍ਰਸ਼ਾਸਨ ਨੇ ਅਲਰਟ ਕਰਤਾ। ਸੋ ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਕਿ ਜਿਹੜੀ ਜਿਹੜੀ ਗੱਲ ਪ੍ਰਸ਼ਾਸਨ ਕਹਿ ਰਿਹਾ ਉਹਨਾਂ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ। ਘੱਗਰ ਚੜੂਗਾ, ਪਰ ਘੱਗਰ ਦੋ ਹਜ਼ਾਰ ਤੇਈ ਵਾਂਗ ਹਾਲ ਫਿਲਹਾਲ ਉਸ ਢੰਗ ਨਾਲ ਨਹੀਂ ਚੜੂਗਾ ਕਿ ਬਹੁਤ ਦੂਰ ਤੱਕ ਮਾਰ ਕਰ ਦੇਵੇ। ਸਿਰਫ ਘੱਗਰ ਦੇ ਨੇੜੇ ਦੇ ਉਹ ਖੇਤ ਜਿਹੜੇ ਘੱਗਰ ਦੇ ਬਿਲਕੁਲ ਬਰਾਬਰ ਨੇ, ਉਹਨਾਂ ਤੱਕ ਪਾਣੀ ਖਿੰਡ ਸਕਦਾ, ਜਾਂ ਘੱਗਰ ਦੇ ਬਿਲਕੁਲ ਕਿਨਾਰੇ ਦੇ ਕਿਸੇ ਵਸਦੇ ਪਿੰਡ ਦੇ ਨੇੜੇ ਤੱਕ ਪਾਣੀ ਪਹੁੰਚਦਾ ਹੋ ਸਕਦਾ, ਕਿਉਂਕਿ ਹਲੇ ਸਿਰਫ ਸੌ ਡੇਢ ਸੌ ਐਮ ਐਮ ਮੀਂਹ ਪਿਆ ਉੱਪਰਲੇ ਪਾਸੇ। ਕਹਾਣੀ ਤਾਂ ਵਿਗੜ ਸਕਦੀ ਆ ਜੇਕਰ ਅਗਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਭਾਰੀ ਮੀਂਹ ਉੱਪਰਲੇ ਖੇਤਰਾਂ 'ਚ ਪੈ ਗਿਆ, ਜਿੱਥੋਂ ਇਹ ਘੱਗਰ, ਪਟਿਆਲਾ ਵਾਲੀ ਨਦੀ, ਟਾਂਗਰੀ, ਮਾਰਕੰਡਾ ਆਉਂਦੇ ਨੇ, ਤਾਂ ਫਿਰ ਕਹਾਣੀ ਵਿਗੜ ਵੀ ਸਕਦੀ ਆ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਸੋ ਘੱਗਰ ਚੜੂਗਾ, ਪਹਿਲੀ ਗੱਲ ਤਾਂ ਇਹ ਆ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ। ਉਸ ਤੋਂ ਬਾਅਦ ਗੂਲੇ ਚੀਕੇ ਨੇੜੇ ਆ ਕੇ ਜਿੱਥੇ ਟਾਂਗਰੀ ਤੇ ਮਾਰਕੰਡਾ ਇਹ ਇਕੱਠੇ ਹੁੰਦੇ ਨੇ, ਉੱਥੇ ਵੀ ਘੱਗਰ ਦਾ ਲੈਵਲ ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਕਾਫੀ ਅੱਪ ਜਾਊਗਾ ਤੇ ਅਗਲੇ ਜਿਹੜਾ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਖਨੌਰੀ ਤੱਕ ਵੀ ਘੱਗਰ ਦਾ ਲੈਵਲ ਅੱਪ ਜਾਊਗਾ। ਉਸ ਤੋਂ ਬਾਅਦ ਅੜਤਾਲੀ ਕੁ ਘੰਟਿਆਂ ਤੱਕ ਜਿਹੜਾ ਚਾਂਦਪੁਰੇ ਵੀ ਘੱਗਰ ਦਾ ਲੈਵਲ ਅੱਪ ਜਾਊਗਾ। ਜੇ ਚਾਂਦਪੁਰੇ ਅੱਪ ਜਾਊਗਾ ਤਾਂ ਅੱਗੇ ਜਿੱਥੇ ਤੱਕ ਘੱਗਰ ਜਾਂਦਾਗਾ, ਮਾਨਸੇ ਜ਼ਿਲ੍ਹੇ ਦੇ ਜਾਂ ਫਤਿਹਾਬਾਦ ਜ਼ਿਲ੍ਹੇ ਦੇ ਜਾਂ ਸਿਰਸਾ ਜ਼ਿਲ੍ਹੇ ਦੇ, ਉਹਨਾਂ ਖੇਤਰਾਂ ਦੇ ਵਿੱਚ ਵੀ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ ਘੱਗਰ ਜਿਹੜਾ ਅੱਪ ਜਾਊਗਾ। ਦੁਬਾਰੇ ਫਿਰ ਰਿਪੀਟ ਕਰ ਦਿੰਦੇ ਆ ਕਿ ਘੱਗਰ ਚੜ੍ਹ ਜ਼ਰੂਰ ਰਿਹਾ, ਪਰ ਬਹੁਤ ਹੀ ਵੱਡੇ ਅਲਰਟ ਵਾਲੀ ਹਾਲ ਫਿਲਹਾਲ ਕੋਈ ਗੱਲ ਨਹੀਂ ਜਾਪਦੀ। ਪਰ ਕਹਾਣੀ ਜਿਹੜੀ ਟੇਢੀ ਉਹ ਇਹ ਹੋ ਗਈ ਵੀ ਆਪਾਂ ਕਹਿੰਦੇ ਸੀਗੇ ਕਿ ਇੱਕ ਮੀਂਹ ਦਾ ਸੀਜ਼ਨ ਲੱਗਣ ਜਾ ਰਿਹਾ ਤੀਹ ਇਕੱਤੀ ਅਗਸਤ ਤੇ ਇੱਕ ਦੋ ਸਤੰਬਰ, ਤੇ ਆਪਾਂ ਕਿਹਾ ਸੀ ਉਨੱਤੀ ਨੂੰ ਵੀ ਮੀਂਹ ਪਊਗਾ, ਪਰ ਇਹ ਉਨੱਤੀ ਨੂੰ ਹੀ ਜੇ ਇਹ ਕੁਝ ਹੋ ਗਿਆ ਤਾਂ ਅਗਲੇ ਦਿਨ ਸੁੱਖ ਦੇ ਲੰਘ ਜਾਣਾ। ਆਪਾਂ ਇਹ ਅਰਦਾਸ ਪ੍ਰਮਾਤਮਾ ਅੱਗੇ ਕਰੀਏ, ਕੁਦਰਤ ਅੱਗੇ ਕਰੀਏ। ਬਾਕੀ ਕੁਦਰਤ ਆ ਆਪਦੇ ਢੰਗ ਨਾਲ ਚੱਲਦੀ ਆ। ਜੇ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ ਇੰਨੇ ਖੇਤਰਾਂ 'ਚ ਜ਼ਿਆਦਾ ਮੀਂਹ ਪੈ ਗਿਆ, ਫਿਰ ਕਹਾਣੀ ਖਰਾਬ ਵੀ ਹੋ ਸਕਦੀ ਆ। ਅਸੀਂ ਆਸ ਉਮੀਦ ਕਰਦੇ ਹਾਂ ਕਿ ਉਸ ਪੱਧਰ ਤੱਕ ਕਹਾਣੀ ਨਾ ਵਿਗੜੇ, ਪਰ ਹਾਲ ਫਿਲਹਾਲ ਮਾਰਕੰਡਾ ਦੇ ਨੇੜਿਓਂ, ਟਾਂਗਰੀ ਦੇ ਨੇੜਿਓਂ, ਘੱਗਰ ਦੇ ਨੇੜਿਓਂ ਥੋੜ੍ਹਾ ਜਿਹਾ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਆ। ਤੇ ਆਪਦਾ ਜੇ ਹੋਰ ਮੀਂਹ ਪੈ ਗਿਆ ਫਿਰ ਕਹਾਣੀ ਹੋਰ ਪਾਸੇ ਵੀ ਜਾ ਸਕਦੀ ਆ। ਬਾਕੀ ਹੋਰ ਵੀਡੀਓ 'ਚ ਗੱਲ ਕਰਾਂਗੇ ਬਾਕੀ ਡੈਮਾਂ ਦੇ ਵੇਰਵੇ ਦੀ। ਸੋ ਇਸ ਪਾਸੇ ਤੋਂ ਥੋੜ੍ਹਾ ਜਿਹਾ ਅਲਰਟ ਜ਼ਰੂਰ ਰਹੋ।